ਸਵਾਗਤ ਹੈ ਤੁਹਾਡਾ Gurvinder family and vlog ਵਿੱਚ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ ਤੇ ਆਪਾਂ ਵੀ ਜੀ ਠੀਕ ਠਾਕ ਹੈ। ਹਾਂਜੀ ਫਰੈਂਡਸ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਪਲੀਜ਼ ਇਸ ਤਰ੍ਹਾਂ ਹੀ ਮੇਰੀ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੋ ਤੇ ਮੇਰੀ ਵੀਡੀਓ ਨਾਲ ਜੁੜੇ ਰਹੋ, ਤਾਂ ਜੋ ਤੁਹਾਨੂੰ ਮੈਂ ਸਿਲਾਈ ਪ੍ਰਤੀ ਨਵੀਆਂ ਤੋਂ ਨਵੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਹਾਂਜੀ, ਜਦੋਂ ਆਪਾਂ ਕੁੜਤੀ ਸਟਿਚਿੰਗ ਕਰਦੇ ਆ, ਸਟਿਚਿੰਗ ਕਰਨ ਤੋਂ ਬਾਅਦ ਕੀ ਹੁੰਦਾ, ਆਪਣੇ ਕੱਛਾਂ ਵਿੱਚ ਕਈ ਵਾਰ ਬੈਕ ਤੇ ਫਰੰਟ ਦੋਨਾਂ 'ਚ ਵਲ ਪੈ ਜਾਂਦੇ ਆ। ਇਹਦਾ ਕੀ ਕਾਰਨ ਹੈ ਜੀ, ਕਿਉਂ ਵਲ ਪੈਂਦੇ ਆ ਤੇ ਇਹਦਾ ਆਪਾਂ ਹੱਲ ਕਰਨ ਦਾ ਤਰੀਕਾ ਕੀ ਹੈ ਜੀ, ਅੱਜ ਦੀ ਵੀਡੀਓ ਤੁਹਾਨੂੰ ਇਹੀ ਆਪਾਂ ਜਾਣਕਾਰੀ ਦੇਵਾਂਗੇ। ਹਾਂਜੀ, ਤਾਂ ਜੋ ਤੁਹਾਡੀ ਕੁੜਤੀ ਫਿਟਿੰਗ ਸਟਿਚਿੰਗ ਕਰਨ ਤੋਂ ਬਾਅਦ ਪੂਰੀ ਪਰਫੈਕਟ ਆ ਜਾਵੇ। ਤੇ ਕਰਦੇ ਹਾਂ ਜੀ ਅੱਜ ਦੀ ਵੀਡੀਓ ਆਪਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਇੱਥੋਂ ਤੀਰਾ ਰੱਖਾਂਗੇ, ਠੀਕ ਹੈ ਜੀ। ਆਪਾਂ ਤੀਰਾ ਰੱਖਦੇ ਹਾਂ ਨਾ, ਤੀਰਾ ਹੈਗਾ ਤੇਰਾਂ ਇੰਚ ਤਿਆਰ ਤੇ ਆਪਾਂ ਰੱਖਾਂਗੇ ਚੌਦਾਂ ਇੰਚ। ਇੱਥੇ ਵਲ ਪੈਣ ਦਾ ਇੱਕ ਇਹ ਵੀ ਕਾਰਨ ਹੈ ਜੀ ਤੀਰਾ। ਆਪਾਂ ਜਦੋਂ ਤੀਰਾ ਜ਼ਿਆਦਾ ਰੱਖ ਲੈਂਦੇ ਆ ਤੇ ਇੱਥੇ ਆਪਣੇ ਵਲ ਪੈ ਜਾਂਦੇ ਆ। ਵਲ ਕਿਉਂ ਪੈਂਦੇ ਆ? ਕਿਉਂ ਆਪਣੇ ਇੱਥੇ ਕੱਪੜਾ ਜ਼ਿਆਦਾ ਹੋ ਜਾਂਦਾ ਜੀ। ਜਿੱਥੇ ਆਪਾਂ ਨੂੰ ਘੱਟ ਤੀਰੇ ਦੀ ਜ਼ਰੂਰਤ ਹੁੰਦੀ ਹੈ, ਇੱਥੇ ਜ਼ਿਆਦਾ ਤੀਰਾ ਹੋ ਜਾਏ, ਇੱਥੇ ਕੱਪੜਾ ਜ਼ਿਆਦਾ ਹੋਵੇ ਤਾਂ ਆਟੋਮੈਟਿਕ ਹੀ ਇੱਥੇ ਆਪਣੇ ਵਲ ਪੈ ਜਾਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਥੋਂ ਵੀ ਸੱਤ ਇੰਚ ਹੀ ਲਵਾਂਗੇ ਤੇ ਮੋਢਾ ਆਪਾਂ ਰੱਖਣਾ ਜੀ ਸੱਤ ਇੰਚ। ਦੇਖੋ ਜੀ, ਮੋਢਾ ਵੀ ਸੱਤ ਇੰਚ ਹੋ ਗਿਆ ਤੇ ਤੀਰਾ ਵੀ ਸੱਤ ਇੰਚ ਹੋ ਗਿਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਉੱਪਰ ਅੱਧਾ ਇੰਚ ਤੀਰੇ ਦੀ ਕਾਟ ਪਾਉਣੀ ਆ। ਕਈ ਮੇਰੀਆਂ ਭੈਣਾਂ ਕੀ ਕਰਦੀਆਂ, ਉੱਪਰ ਅੱਧਾ ਇੰਚ ਤੀਰੇ ਦੀ ਕਾਟ ਨਹੀਂ ਪਾਉਂਦੀਆਂ। ਇਹਦੇ ਨਾਲ ਵੀ ਜਿਹੜਾ ਹੁੰਦਾ ਕਿ ਇੱਥੋਂ ਆਪਣਾ ਅੱਧਾ ਇੰਚ ਜਿਹੜਾ ਕੱਪੜਾ ਕਟਿੰਗ ਹੋ ਜਾਂਦਾ ਤੇ ਜਿਹੜਾ ਸਾਰਾ ਕੱਪੜਾ ਹੁੰਦਾ ਮੋਢੇ ਦੇ ਵਿੱਚ ਆ ਜਾਂਦਾ। ਜੇ ਆਪਾਂ ਅੱਧਾ ਇੰਚ ਤੀਰੇ ਦੀ ਕਾਟ ਨਹੀਂ ਪਾਉਂਦੇ, ਇਹਦੇ ਨਾਲ ਵੀ ਆਪਣੇ ਇੱਥੇ ਸੂਟ ਦੇ ਵਿੱਚ ਵਲ ਪੈਣ ਲੱਗ ਜਾਂਦੇ ਆ। ਤੇ ਜੇ ਆਪਾਂ ਤੀਰੇ ਦੀ ਕਾਟ ਨਾ ਪਾਵਾਂਗੇ, ਇੱਕ ਤਾਂ ਆਪਣੇ ਸੂਟ 'ਚ ਵਲ ਪੈਣ ਲੱਗ ਜਾਣਗੇ, ਇੱਕ ਆਪਣਾ ਫਰੰਟ ਵਾਲਾ ਗਲਾ ਬੈਕ ਨੂੰ ਚਲਾ ਜਾਊਗਾ। ਇਸ ਲਈ ਤੁਸੀਂ ਅੱਧਾ ਇੰਚ ਤੀਰੇ ਦੀ ਕਾਟ ਜ਼ਰੂਰ ਪਾਉਣੀ ਹੈ। ਇਹ ਕਈ ਭੈਣਾਂ ਫਰੰਟ ਤੇ ਬੈਕ ਜਿਹੜਾ ਪਾਸਾ ਹੁੰਦਾ ਇਕੱਠੇ ਕੱਢਦੀਆਂ, ਤੀਰੇ ਦੀ ਕਾਟ ਨਹੀਂ ਪਾਉਂਦੀਆਂ। ਇਹ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਇਸ ਤੋਂ ਬਾਅਦ ਆ ਗਿਆ ਜੀ ਆਪਣਾ, ਦੇਖੋ ਇੱਥੋਂ ਜਿੱਥੇ ਆਪਾਂ ਮੋਢੇ ਦੀ ਗੁਲਾਈ ਦੇ ਨਿਸ਼ਾਨ ਲਾਉਣੇ ਆ। ਦੇਖੋ, ਇੱਕ ਤਾਂ ਆਪਾਂ ਗੁਲਾਈ ਦੇ ਨਿਸ਼ਾਨ ਲਾਉਣੇ ਆ ਜੀ ਦੋ ਇੰਚ ਤੇ, ਇਹ ਆਪਣਾ ਬੈਕ ਮੋਢੇ ਦੀ ਗੁਲਾਈ ਦੇ ਨਿਸ਼ਾਨ ਹੋ ਗਏ। ਕਈ ਭੈਣਾਂ ਕੀ ਕਰਦੀਆਂ, ਸਿੱਧਾ ਅੰਦਾਜ਼ੇ ਨਾਲ ਹੀ ਇਸ ਤਰੀਕੇ ਨਾਲ ਗੁਲਾਈ ਪਾ ਦਿੰਦੀਆਂ ਹੈਗੀਆਂ, ਉਹਦੇ ਨਾਲ ਵੀ ਇੱਥੋਂ ਆਪਣੇ ਵਾਲ ਪੈਂਦੇ। ਕਿਉਂ ਆਪਾਂ ਜਿਹੜਾ ਅੰਦਾਜ਼ੇ ਨਾਲ ਇੱਥੋਂ ਨਿਸ਼ਾਨ ਲਾਉਣ ਤੋਂ ਬਿਨਾਂ ਵੈਸੇ ਹੀ ਇੱਥੋਂ ਆਪਾਂ ਕਾਟ ਪਾ ਲੈਣੀ ਹੈ। ਉਹ ਤੋਂ ਆਪਾਂ ਕਾਟ ਇਸ ਤਰੀਕੇ ਨਾਲ ਸਿੱਧੀ ਜਿਹੀ ਪਾ ਲੈਣੀ ਹੈ ਤੇ ਆਹ ਕੱਪੜਾ ਆਪਣਾ ਵੱਧ ਜਾਂਦਾ। ਆਹ ਕੱਪੜਾ ਵਧਣ ਦੇ ਕਾਰਨ ਵੀ ਆਪਣੇ ਪਿੱਛੋਂ ਜਿਹੜੇ ਹੈਗੇ ਵਲ ਪੈਣ ਲੱਗ ਜਾਂਦੇ ਆ ਸੂਟ ਦੇ ਵਿੱਚ। ਇੱਥੇ ਤੁਸੀਂ ਦੋ ਤੋਂ ਘੱਟ ਤਾਂ ਕਾਟ ਪਾ ਸਕਦੇ ਆ ਜੀ, ਦੋ ਤੋਂ ਵੱਧ ਤੁਸੀਂ ਕਾਟ ਨਹੀਂ ਪਾ ਸਕਦੇ, ਕਿਉਂਕਿ ਇਹਦੇ ਨਾਲ ਵੀ ਇਹ ਇਹ ਵੀ ਇੱਕ ਆਪਣਾ ਕਾਰਨ ਹੈਗਾ ਜਿਹਦੇ ਨਾਲ ਕਿ ਆਪਣੇ ਮੋਢੇ ਦੇ ਵਿੱਚ ਇੱਥੇ ਵਲ ਪੈਣਗੇ। ਇਸ ਤੋਂ ਬਾਅਦ ਆ ਗਈ ਜੀ ਫਿਟਿੰਗ। ਫਿਟਿੰਗ ਇਹਨਾਂ ਦੀ ਇੱਕੀ ਇੰਚ ਤਿਆਰ ਹੈ ਜੀ, ਦੇਖੋ ਇੱਕੀ ਇੰਚ। ਤੇ ਕਈ ਭੈਣਾਂ ਕੀ ਕਰਦੀਆਂ, ਜਿਵੇਂ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਲਿਆ, ਇਹਦੇ ਹਿਸਾਬ ਨਾਲ ਹੀ ਆਪਣੇ ਮੋਢੇ ਦੀ ਗੁਲਾਈ ਬਣਨੀ ਹੈ ਨਾ। ਕਈ ਕੀ ਕਰਦੀਆਂ, ਮੋਢੇ ਦੀ ਗੁਲਾਈ ਐਵੇਂ ਪਾ ਦਿੰਦੀਆਂ ਜੀ ਸਾਰੀਆਂ ਫਿਟਿੰਗ ਦੇ ਨਿਸ਼ਾਨ ਤੋਂ ਲਾਉਣ ਤੋਂ ਬਿਨਾਂ। ਤਾਂ ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਫਿਟਿੰਗ ਦੇ ਨਿਸ਼ਾਨ ਤੋਂ ਲਾਉਣ ਤੋਂ ਬਿਨਾਂ ਮੋਢੇ ਦੀ ਕਾਟ ਪਾਉਣੇ ਆ, ਤਾਂ ਇੱਥੋਂ ਕੱਪੜਾ ਵੀ ਵੱਧ ਜਾਂਦਾ ਹੈਗਾ ਤੇ ਇੱਥੋਂ ਵੀ ਕੱਪੜਾ ਵੱਧ ਜਾਂਦਾ। ਇਹ ਵੀ ਆਪਣਾ ਇੱਕ ਮੇਨ ਕਾਰਨ ਹੈਗਾ ਜਿਹੜੇ ਇੱਥੇ ਆਪਣੇ ਮੋਢੇ ਦੀ, ਜਿਹਦੇ ਨਾਲ ਕਿ ਆਪਣੇ ਇੱਥੇ ਵਲ ਪੈਣਗੇ ਸੂਟ ਦੇ ਵਿੱਚ। ਠੀਕ ਹੈ, ਤੁਸੀਂ ਹਮੇਸ਼ਾ ਫਿਟਿੰਗ ਦੇ ਨਿਸ਼ਾਨ ਲਾ ਕੇ ਹੀ ਮੋਢੇ ਦੀ ਗੁਲਾਈ ਦੇ ਨਿਸ਼ਾਨ ਲਾਉਣੇ ਆ। ਅਗਰ ਤੁਸੀਂ ਸੂਟ ਦੇ ਵਿੱਚ ਪਲੇਟਾਂ ਨਹੀਂ ਪਾਉਣੀਆਂ ਤਾਂ ਤੁਸੀਂ ਜਿੰਨੀ ਤੁਹਾਡੀ ਫਿਟਿੰਗ ਤਿਆਰ ਹੈ ਉਹਦਾ ਚੌਥਾ ਹਿੱਸਾ ਇੱਥੇ ਨਿਸ਼ਾਨ ਲਾ ਕੇ ਕਾਟ ਪਾ ਦੇਣੀ ਹੈ ਇੱਥੇ। ਅਗਰ ਤੁਸੀਂ ਸੂਟ ਦੇ ਵਿੱਚ ਪਲੇਟਾਂ ਪਾਉਣੀਆਂ, ਜਿਹੜਾ ਤੁਹਾਡਾ ਫਿਟਿੰਗ ਤਿਆਰ ਆ ਉਹਦੇ ਵਿੱਚ ਅੱਧਾ ਇੰਚ ਵੱਧ ਕੱਪੜਾ ਰੱਖ ਕੇ ਇੱਥੋਂ ਤੁਸੀਂ ਮੋਢੇ ਦੀ ਕਾਟ ਪਾਉਣੀ ਹੈ। ਦੇਖੋ ਆਪਾਂ ਇੱਕੀ ਇੰਚ ਤਿਆਰ ਆ, ਆਪਾਂ ਇੱਕੀ ਇੰਚ ਦਾ ਨਿਸ਼ਾਨ ਲਾਇਆ ਇੱਥੋਂ ਤੇ ਆਪਾਂ ਇਹਦੇ ਹਿਸਾਬ ਨਾਲ ਹੀ ਮੋਢੇ ਦੀ ਕਾਟ ਪਾਵਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਠੀਕ ਹੈ ਜੀ। ਤੇ ਜੇ ਆਪਾਂ ਸਿੱਧੀ ਕਾਟ ਇਸ ਤਰੀਕੇ ਨਾਲ ਹੀ ਪਾ ਦਿੰਦੇ, ਦੇਖੋ ਇੱਕ ਤਾਂ ਆਪਣਾ ਕੱਪੜਾ ਕਿੰਨਾ ਜ਼ਿਆਦਾ ਹੋ ਜਾਣਾ ਸੀਗਾ। ਠੀਕ ਹੈ ਜੀ, ਆਹ ਤੇ ਇੱਕ ਆਪਣਾ ਇੱਧਰ ਵੀ ਕੱਪੜਾ ਵੱਜਣਾ ਸੀ, ਇੱਧਰ ਵੀ ਕੱਪੜਾ ਵੱਜਣਾ ਸੀ ਤੇ ਆਪਣੇ ਇੱਥੇ ਵਲ ਜ਼ਰੂਰ ਪੈਣੇ ਸੀਗੇ। ਇਸ ਲਈ ਤੁਸੀਂ ਫਿਟਿੰਗ ਦਾ ਨਿਸ਼ਾਨ ਲਾ ਕੇ ਹੀ ਮੋਢੇ ਦੀ ਕਾਟ ਬਣਾਉਣੀ ਆ। ਇਸ ਤੋਂ ਬਾਅਦ ਆ ਗਿਆ ਜੀ ਫਰੰਟ ਮੋਢੇ ਦੀ ਕਾਟ। ਆਪਾਂ ਇੱਥੇ ਲਾਉਣਾ ਜੀ ਇੱਕ ਇੰਚ ਦਾ ਨਿਸ਼ਾਨ। ਠੀਕ ਹੈ ਜੀ। ਕਈ ਭੈਣਾਂ ਕੀ ਕਰਦੀਆਂ, ਇੱਥੋਂ ਹੀ ਮੋਢੇ ਦੀ ਕਾਟ ਇਸ ਤਰੀਕੇ ਨਾਲ ਬਣਾਉਂਦੀਆਂ, ਤੇ ਜਦੋਂ ਆਪਾਂ ਇੱਥੋਂ ਕਾਟ ਬਣਾਵਾਂਗੇ ਜੀ, ਇੱਥੋਂ ਫਿਰ ਆਪਣੇ ਵਲ ਪੈਣਗੇ। ਦੇਖੋ ਆਹ ਕੱਪੜਾ ਐਕਸਟਰਾ ਆਪਣਾ ਕਟਿੰਗ ਨਹੀਂ ਹੋਇਆ। ਫਰੰਟ ਵਾਲੇ ਪਾਸਾ ਥੋੜ੍ਹਾ ਜਿਹਾ ਆਪਾਂ ਘੱਟ ਰੱਖਦੇ ਹਾਂ ਇੱਥੋਂ ਕੱਟ ਦਾ, ਤੇ ਉਹਨਾਂ ਕੀ ਹੁੰਦਾ ਕਿ ਫਰੰਟ ਵਾਲਾ ਗਲਾ ਆਪਣੇ ਇੱਥੋਂ ਆ ਜਾਂਦਾ ਹੈਗਾ। ਉਹਦੇ ਨਾਲ ਕੀ ਹੁੰਦਾ, ਇਹ ਕੱਪੜਾ ਥੋੜ੍ਹਾ ਜਿਹਾ ਇੱਧਰੋਂ ਖਿੱਚ ਪੈਂਦੀ ਆ ਤੇ ਆਹ ਚੀਜ਼ ਆਪਣੀ ਠੀਕ ਆ ਜਾਂਦੀ ਆ। ਅਸੀਂ ਕੀ ਕਰਨਾ, ਜਿਹੜਾ ਆਪਾਂ ਮੋਢਾ ਲਿਆ, ਦੇਖੋ ਆਪਾਂ ਮੋਢਾ ਲਿਆ ਸੱਤ ਇੰਚ, ਇਹਦਾ ਆਪਾਂ ਹਾਫ ਜ਼ਰੂਰ ਕਰਨਾ। ਜਿੰਨਾ ਵੀ ਮੋਢਾ ਲੈਂਦੇ ਆ, ਸਾਢੇ ਛੇ ਮੋਢਾ ਲੈਂਦੇ ਆ, ਛੇ ਇੰਚ ਮੋਢਾ ਲੈਂਦੇ ਆ, ਸੱਤ ਇੰਚ, ਸਾਢੇ ਸੱਤ ਲੈਂਦੇ ਆ, ਉਹਦਾ ਤੁਸੀਂ ਹਾਫ ਜ਼ਰੂਰ ਕਰਨਾ। ਹਾਫ ਕਰਨ ਤੋਂ ਬਾਅਦ ਜਿਹੜਾ ਆਪਣਾ ਬੰਦ ਵਾਲਾ ਪਾਸਾ, ਉਧਰਲੇ ਪਾਸੇ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਉਣਾ। ਹਾਂਜੀ ਫਰੈਂਡਸ, ਅੱਧੇ ਇੰਚ ਦਾ ਨਿਸ਼ਾਨ ਲਾਤਾ ਆਪਾਂ ਮੋਢੇ ਦਾ ਹਾਫ ਕਰਕੇ। ਹੁਣ ਆਪਾਂ ਇਹ ਅੱਧੇ ਇੰਚ ਦੇ ਨਿਸ਼ਾਨ ਤੋਂ ਹੀ ਗੁਲਾਈ ਬਣਾਵਾਂਗੇ ਸਾਰੀ। ਤੁਸੀਂ ਇਸ ਤਰ੍ਹਾਂ ਗੁਲਾਈ ਨਹੀਂ ਪਾਉਣੀ, ਜਿਹੜਾ ਆਪਾਂ ਨਿਸ਼ਾਨ ਲਾਇਆ ਹੁੰਦਾ ਇਹਦੇ ਅੰਦਰ ਅੰਦਰ ਗੁਲਾਈ ਨਹੀਂ ਪਾਉਣੀ। ਇਹਦੇ ਨਾਲ ਵੀ ਆਪਣਾ ਕੱਪੜਾ ਇੰਨਾ ਵੱਧ ਹੋ ਜਾਊਗਾ ਤੇ ਆਪਣੇ ਇੱਥੇ ਵਲ ਪੈਣਗੇ। ਤੁਸੀਂ ਕੀ ਕਰਨਾ, ਇੱਥੋਂ ਇਸ ਤਰੀਕੇ ਨਾਲ ਗੁਲਾਈ ਬਣਾਉਣੀ ਆ।
ਇਸ ਤਰ੍ਹਾਂ ਦੇਖੋ, ਆਪਣਾ ਕੱਪੜਾ ਕਟਿੰਗ ਹੋ ਜਾਊਗਾ। ਇਹਦੇ ਨਾਲ ਵੀ ਆਪਣੇ ਜਿਹੜੇ ਹੈਗੇ ਮੋਢੇ ਦੇ ਵਿੱਚ ਇੱਥੇ ਵਾਲ ਨਹੀਂ ਪੈਂਦੇ। ਇਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦਿਆਂਗੇ ਜੀ। ਇਸ ਤੋਂ ਬਾਅਦ ਆਪਾਂ ਫਰੰਟ ਕੱਪੜੇ ਦੀ ਕਟਿੰਗ ਕਰਾਂਗੇ ਨਾ। ਸਭ ਤੋਂ ਪਹਿਲਾਂ ਆਪਾਂ ਜਿਹੜੇ ਤੀਰੇ ਦੀ ਕਾਟ ਪਈ ਸਿੱਧਾ ਇੰਚ ਉਹ ਕਟਿੰਗ ਕਰਾਂਗੇ। ਸਿਰਫ ਫਰੰਟ ਵਾਲਾ ਪਾਸਾ ਹੀ ਚੱਕਣਾ ਹੈਗਾ ਇਹ। ਲਓ ਜੀ, ਇਹ ਤਾਂ ਹੋ ਗਿਆ ਆਪਣੇ ਮੋਢੇ ਵਾਲੇ ਪਾਸੇ ਤੋਂ ਉੱਪਰੋਂ ਜਿਹੜੇ ਵਲ ਪੈਂਦੇ ਮੇਨ ਮੇਨ ਕਾਰਨ ਹੈ। ਇੱਕ ਹੋਰ ਮੇਨ ਕਾਰਨ ਹੈ ਜਿਹੜਾ ਆਪਾਂ ਹਿੱਪ ਵਾਲੇ ਨਿਸ਼ਾਨ ਨਹੀਂ ਲਾਉਂਦੇ ਇੱਥੋਂ। ਜਦੋਂ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ ਤੇ ਜਿਹੜੀ ਆਪਣੀ ਸਾਈਡ ਸੀਨ ਹੁੰਦੀ ਹੈ ਜੀ, ਬੱਖੀਆਂ ਵਾਲੀ ਸਿਲਾਈ, ਉਹਦਾ ਨਿਸ਼ਾਨ ਲਾਉਣਾ ਵੀ ਜ਼ਰੂਰੀ ਆ। ਜਿਵੇਂ ਕਿ ਆਪਣਾ ਇੱਥੋਂ ਸਾਈਡ ਸੀਨ ਹੈਗੀ ਹੈ ਜੀ ਚੌਦਾਂ ਇੰਚ ਤੇ ਇਹ ਆਪਾਂ ਲਾਵਾਂਗੇ ਸਾਢੇ ਚੌਦਾਂ ਇੰਚ। ਜੇ ਤੁਸੀਂ ਸੂਟ ਦੇ ਵਿੱਚ ਪਲੇਟਾਂ ਨਹੀਂ ਪਾਉਣੀਆਂ, ਇਹ ਨਿਸ਼ਾਨ ਤੁਸੀਂ ਅੱਧਾ ਇੰਚ ਵੱਧ ਲਾਓ, ਇੱਥੋਂ ਸਿਲਾਈ 'ਚ ਕੱਪੜਾ ਆਊਗਾ। ਅਗਰ ਤੁਸੀਂ ਸੂਟ ਦੇ ਵਿੱਚ ਪਲੇਟਾਂ ਪਾਉਣੀਆਂ, ਇਹ ਤੁਸੀਂ ਨਿਸ਼ਾਨ ਇੱਕ ਇੰਚ ਵੱਧ ਲਾਓ। ਇਹ ਵੀ ਮੇਨ ਕਾਰਨ ਹੈ ਜੀ ਇੱਥੇ ਵਲ ਪੈਣ ਦਾ। ਦੇਖੋ, ਜੇ ਆਪਾਂ ਇੱਥੇ ਨਿਸ਼ਾਨ ਲੱਗੇ ਹੋਣਗੇ ਆਪਣੇ ਦੋਨਾਂ ਪਾਸਿਆਂ ਤੇ, ਬੈਕ ਤੇ ਫਰੰਟ ਤੇ, ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਾਉਣੀ ਆ, ਇਹਨਾਂ ਦੋਨਾਂ ਨਿਸ਼ਾਨਾਂ ਨੂੰ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਫਰੰਟ ਤੇ ਬੈਕ ਨੂੰ ਆਪਸ ਵਿੱਚ ਮਿਲਾ ਕੇ ਇੱਥੇ ਫੇਰ ਹੀ ਆਪਾਂ ਉੱਪਰ ਫਿਟਿੰਗ ਦੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਜਿਹੜਾ ਵਾਧਾ ਕੱਪੜਾ ਹੋਊਗਾ ਉੱਪਰ ਆਪਾਂ ਕੱਢ ਦਾਂਗੇ ਤੇ ਇਸ ਤੋਂ ਬਾਅਦ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਇੱਥੇ ਆਪਣੇ ਕੱਪੜੇ ਦੀ ਹੋਰ ਕਟਾਈ ਪਊਗੀ ਜਦੋਂ ਆਹ ਫਿਟਿੰਗ ਦੀ ਸਿਲਾਈ ਲੱਗੀ। ਇਹ ਵੀ ਮੇਨ ਕਾਰਨ ਹੈ ਜੀ ਇੱਥੇ ਵਲ ਪੈਣ ਦਾ। ਤੇ ਸੋ ਫਰੈਂਡਸ, ਮੈਂ ਉਮੀਦ ਕਰਦੀ ਤੁਸੀਂ ਸਮਝ ਗਏ ਹੋਵੋਗੇ ਕਿ ਆਪਣੇ ਇੱਥੇ ਮੋਢੇ ਦੇ ਵਿੱਚ ਵਲ ਕਿਉਂ ਪੈਂਦੇ ਆ ਫਰੰਟ ਤੇ ਬੈਕ ਵਿੱਚ। ਇਹਦੇ ਜਿਹੜੇ ਕਾਰਨ ਸੀ ਤੁਹਾਨੂੰ ਮੈਂ ਦੱਸਤੀ ਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ ਇੱਕ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਤੇ ਬਾਏ ਬਾਏ, ਰੱਬ ਰਾਖਾ।